ਆਪਣੇ ਕੋਲ ਇਸ ਟਾਈਮ ਆਪਾਂ ਚਾਰ ਪੰਜ ਕਪੈਸਿਟੀਆਂ 'ਚ mixer ਲੈ ਕੇ ਆਏ ਆ। ਇਹ ਹੈਗਾ 50 ਕੁਇੰਟਲ ਵਾਲਾ, ਉਧਰ 25 ਕੁਇੰਟਲ ਵਾਲਾ, ਉਧਰ 15 ਕੁਇੰਟਲ ਵਾਲਾ, ਉਧਰ 75 ਕੁਇੰਟਲ ਵਾਲਾ। ਇੰਡੀਆ ਦਾ ਸਾਰਾ ਛੋਟਾ ਵੀ ਅਸੀਂ ਬਣਾਉਣਾ ਤੇ ਸਭ ਤੋਂ ਬੜਾ ਵੀ ਸਾਡੀ ਕੰਪਨੀ ਬਣਾਉਂਦੀ ਆ।
ਠੀਕ ਹੈ ਸਰ। ਆਜੋ ਜੀ, ਆਪਾਂ ਜਾਣਕਾਰੀ ਦਿੰਦੇ ਆ ਜੀ mixer ਬਾਰੇ। ਇਹ ਕਿਸ ਤਰ੍ਹਾਂ ਕੰਮ ਕਰਦਾ ਜੀ?
ਇਹ ਟਰੈਕਟਰ ਆਪਰੇਟਡ ਆ ਜੀ। ਇਹਦੇ ਵਿੱਚ ਟਰੈਕਟਰ ਲੋਡ ਨਾਲ ਫਿਲ ਹੋਣ ਤੋਂ ਬਾਅਦ, ਮਿਕਸ ਹੋਣ ਤੋਂ ਬਾਅਦ ਚੌਪਿੰਗ, ਜੇ ਚੌਪਿੰਗ ਕਰਨੀ ਤਾਂ ਚੌਪਿੰਗ ਵਧੀਆ ਬਲੇਡ ਲੱਗੇ ਹੋਏ ਨੇ, ਚੌਪਿੰਗ ਹੋ ਜਾਂਦੀ ਹੈ ਇੱਧਰੋਂ। ਇੱਧਰ ਇਹਦਾ ਡੋਰ ਹੈ, ਇੱਧਰ ਦੀ ਖੁੱਲਦਾ ਜਾਂਦਾ, ਇੱਧਰ ਜਿੱਥੇ ਗਾਵਾਂ ਖਾਂਦੀਆਂ ਨੇ ਖੜ ਕੇ ਉੱਥੇ ਪਾਉਂਦਾ ਜਾਂਦਾ।
ਠੀਕ ਹੈ ਜੀ, ਨਾਲ ਦੀ ਨਾਲ ਪਾਉਂਦਾ
ਹਾਂ, ਨਾਲ ਦੀ ਨਾਲ ਪਾਉਂਦਾ ਜਾਂਦਾ।
ਦੇਖ ਸਕਦੇ ਹੋ।
ਇਹ 1000 ਗਾਵਾਂ ਦਾ ਮਟੀਰੀਅਲ ਬਣਾ ਦਿੰਦਾ, 10 ਤੋਂ 15 ਮਿੰਟ ਚ ਬਣਾ ਦਿੰਦਾ।
ਠੀਕ ਹੈ।
ਹਾਂਜੀ।
ਹਾਂਜੀ, ਅੱਗੇ ਦਿਓ ਜੀ ਜਾਣਕਾਰੀ ਜੀ। ਆਹ mixer ਕਿੰਨੇ ਟਨ ਦਾ ਜੀ?
ਇਹ 1.5 ਟਨ ਦਾ ਜੀ।
ਇਹ 1.5 ਟਨ ਦਾ ਜੀ, ਕਿੰਨਾ ਟਾਈਮ ਲਾਉਂਦਾ ਜੀ?
10 ਮਿੰਟ ਚੱਲਦਾ ਬਸ। 10 ਮਿੰਟ ਚ 1.5 ਟਨ ਮਟੀਰੀਅਲ ਮਿਕਸ ਕਰ ਦਿੰਦਾ। 10 ਮਿੰਟ ਜ਼ਿਆਦਾ ਤੋਂ ਜ਼ਿਆਦਾ, ਵੈਸੇ ਚਲਾਉਣ ਵਾਲਾ ਬੰਦਾ 4-5 ਮਿੰਟ ਚ ਕੰਮ ਕਰ ਲੈਂਦਾ।
ਹਾਂਜੀ ਬਾਈ ਜੀ, ਤੀਜੇ mixer ਦੀ ਜਾਣਕਾਰੀ ਲੈਣੀ ਹੈ।
ਇਹ ਆਟੋਮੈਟਿਕ ਅਸੀਂ ਸਟਾਲ ਬਣਾਇਆ। ਇਹ ਫੋਰਨ ਕੰਟਰੀਆਂ ਵਿੱਚ ਚੱਲਦੇ ਨੇ। ਇੱਧਰ ਡਿਮਾਂਡ ਸੀ ਬਹੁਤ ਫਾਰਮਰ ਦੀ ਬਹੁਤ ਜ਼ਿਆਦਾ ਕਿ ਸਾਨੂੰ ਇਹੋ ਜਿਹੀ ਮਸ਼ੀਨ ਦਿਓ, ਕਿ ਜਿਹੜੇ ਫਾਰਮਰ ਬਾਹਰ ਜਾਂਦੇ ਨੇ ਉਹ ਦੇਖਦੇ ਨੇ। ਇਹ ਨਾਲ ਲੇਬਰ ਬਹੁਤ ਘੱਟ ਜਾਂਦੀ ਆ। ਦੂਜੇ ਨੰਬਰ ਤੇ ਕੀ ਆ, ਟਾਈਮ ਬਹੁਤ ਘੱਟ ਲੱਗਦਾ। ਤੀਜੇ ਤੇ ਜਿਹੜੀ ਅਚਾਰ ਦੀ ਵੇਸਟੇਜ ਆ ਉਹ ਬਿਲਕੁਲ ਨਹੀਂ ਰਹਿੰਦੀ। ਬਹੁਤ ਵਧੀਆ, ਛੇਤੀ ਤੇ ਸੌਖਾ ਕੰਮ ਹੋ ਜਾਂਦਾ ਫਾਰਮਰ ਨੂੰ।
ਠੀਕ ਹੈ ਜੀ। ਇਹ ਮਸ਼ੀਨ ਜੀ ਆਪੇ ਕੁਤਰਦੀ ਹੈ ਜੀ?
ਇਹ ਆਪੇ ਹੀ ਸਾਈਲੇਜ ਪੱਟ ਕੇ ਲੋਡ ਕਰਕੇ ਮਿਕਸ ਕਰਦੀ ਆ।
ਆਪੇ ਵੱਢਦੀ ਹੈ ਜੀ?
ਉਹਦੇ ਵਿੱਚ ਬੰਦੇ ਲੋਡ ਕਰਦੇ ਨੇ ਤੇ
ਇਹ ਕਿੰਨੇ ਟਨ ਦੀ ਹੈ ਜੀ?
ਇਹ 2.5 ਟਨ ਦੀ ਮਸ਼ੀਨ ਆ। ਇਹ ਇੰਡੀਆ ਦੀ ਪਹਿਲੀ ਮਸ਼ੀਨ ਆ ਜਿਹਦੇ ਫੋਰਨ ਕੰਟਰੀਆਂ ਵਿੱਚ ਚੱਲਦੇ ਨੇ। ਇੰਡੀਆ ਸਾਰਿਆਂ ਤੋਂ ਪਹਿਲਾਂ।
ਹਾਂਜੀ, ਚੌਥੀ ਮਸ਼ੀਨ ਦੀ ਜਾਣਕਾਰੀ ਲੈਣੀ ਹੈ।
ਇਹ 2.5 ਟਨ ਵਾਲਾ mixer ਆ ਜੀ ਇਹ।
ਅੱਛਾ ਜੀ।
ਤੇ ਇਹ ਟਰੈਕਟਰ ਡਰਾਈਵ ਆ।
ਹਾਂਜੀ।
ਪਿੱਛੇ ਲੋਡਰ ਲੱਗਿਆ ਹੋਇਆ।
ਠੀਕ ਹੈ ਜੀ।
ਬਸ ਵਰਕਿੰਗ ਸੇਮ ਹੀ ਆ, ਬਸ ਇਹ ਟਰੈਕਟਰ ਨਾਲ ਚੱਲਦਾ, ਉਹ ਆਟੋਮੈਟਿਕ ਸੀਗਾ।
ਠੀਕ ਹੈ ਜੀ।
ਹਾਂ, ਜਿਹੜਾ ਰੈੱਡ ਕਲਰ ਵਾਲਾ।
ਹਾਂਜੀ।
ਇੱਧਰ।
ਇਹ ਛੋਟੇ ਜ਼ਿਮੀਂਦਾਰ ਵਾਸਤੇ ਕਾਮਯਾਬ ਆ ਨਾ?
ਨਹੀਂ ਨਹੀਂ, ਜਿਹਨਾਂ ਕੋਲ 50 ਤੋਂ ਲੈ ਕੇ 100, 200, 300 ਗਾਵਾਂ ਨੇ, ਉਹਨਾਂ ਵਾਸਤੇ ਸਹੀ ਆ ਇਹ।
ਹਾਂਜੀ।
500 ਗਾਵਾਂ ਤੱਕ ਵੀ ਸਹੀ ਆ।
ਹਾਂਜੀ।
ਹਾਂਜੀ। ਹਾਂ, ਜਿਨ੍ਹਾਂ ਦਾ ਲਾਰਜ ਸਕੇਲ ਤੇ ਆ, ਜਿਹਨਾਂ ਕੋਲ 10,000, 5000 ਗਾਵਾਂ ਨੇ, ਉਹਨਾਂ ਵਾਸਤੇ ਆ ਜੀ। ਹਾਂ।
ਇਹ ਚ 7.5 ਟਨ ਮਾਲ ਪੈਂਦਾ ਜੀ?
ਹਾਂਜੀ, ਇਹ 'ਚ 7.5 ਟਨ ਮਾਲ ਪੈਂਦਾ।
ਦੇਖ ਸਕਦੇ ਹੋ ਦੋਸਤੋ ਤੁਸੀਂ।
ਉੱਪਰੋਂ ਦਿਖਾ ਦਿਓ ਪੌੜੀ ਚੜ੍ਹ ਕੇ।
ਹਾਂਜੀ।